ਦੇਖੋ, ਅਹ, ਮੇਰਾ ਕੋਈ ਅੱਜ ਦਾ ਮਕਸਦ ਇੱਥੇ ਆਉਣ ਦਾ ਕੋਈ ਵੀ ਜਿਹੜਾ ਉਹ ਪੋਲੀਟੀਕਲ ਨਹੀਂ ਹੈ। ਸੋ ਬੇਸਿਕਲੀ ਮੈਂ ਤਾਂ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲੈਣ ਦੇ ਲਈ, ਗੁਰੂ ਮਹਾਰਾਜ ਦੇ ਦਰ ਤੇ ਹਾਜ਼ਰੀ ਲਵਾਉਣ ਦੇ ਲਈ ਔਰ ਸਰਬੱਤ ਦੇ ਭਲੇ ਦੀ ਅਰਦਾਸ, ਸਾਡੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਉਹ ਕਰਨ ਲਈ ਇੱਥੇ ਪਹੁੰਚੀ ਹਾਂ। ਸੋ ਹੋਰ ਕੋਈ ਐਜ਼ ਸੱਚ ਕੋਈ ਮਸਲਾ ਨਹੀਂ, ਕੋਈ ਉਹ ਨਹੀਂ ਹੈ, ਪੋਲੀਟੀਕਲ ਏਜੰਡਾ ਨਹੀਂ। ਸੋ ਮੈਨੂੰ ਨਹੀਂ ਪਤਾ ਸੀ ਤੁਸੀਂ ਸਾਰੇ ਖੜੇ ਹੋਵੋਗੇ ਤੇ ਆਏ ਹੋ ਤਾਂ ਮੈਂ ਬੋਲਤਾ, ਨਹੀਂ ਤਾਂ ਮੇਰਾ ਇਹ ਵੀ ਮੰਤਵ ਨਹੀਂ ਸੀਗਾ ਕਿ ਮੈਂ ਪ੍ਰੈਸ ਨੂੰ ਦੱਸਾਂ ਕਿ ਮੇਰੀ ਅੱਜ ਇੱਥੇ ਹਾਜ਼ਰੀ ਪੈ ਰਹੀ ਹੈ। Thank you.
Punjab ਸਰਕਾਰ ਵੱਲੋਂ ਵੇਖੀ ਜਾਏ ਤਾਂ ਯੁੱਧ ਨਸ਼ਿਆਂ ਵਿਰੁੱਧ।
ਇਹ ਆਪਾਂ ਬਾਅਦ ਚੋਂ, ਬਾਅਦ ਚੋਂ ਮੇਰਾ ਬਾਈ, ਬਾਕੀ ਗੱਲਾਂ ਸਾਰੀਆਂ ਬਾਅਦ ਚੋਂ ਜਦੋਂ ਮਰਜ਼ੀ ਪੁੱਛ ਲਈ, ਹੁਣ ਨਹੀਂ। ਹੁਣ ਤਾਂ ਮੈਨੂੰ ਪਤਾ ਵੀ ਨਹੀਂ ਤੁਸੀਂ ਅੱਗੇ ਖੜੇ ਹੋਵੋਗੇ।